ਗੁਰੂ ਪਿਆਰ ਵਾਲਿਓ, ਗੱਜ ਕੇ ਫਤਿਹ ਦੀ ਸਾਂਝ ਫਤਿਹ ਨਾਲ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦੇ ਲਾਡਲੇ ਸੂਰਵੀਰਾ, ਕਲਗੀਧਰ ਦੇ ਲਾਡਲੇ ਸੂਰਵੀਰਾ, ਕਿੱਥੇ ਗਈ ਉਹ ਸੋਹਣੀ ਸ਼ਾਨ ਤੇਰੀ? ਅੱਜ ਦਿਸਦਾ ਨਹੀਂ ਉਹ ਨੂਰ ਤੇਰਾ, ਨਾ ਗਾਤਰਾ ਕਿਤੇ ਤੇ ਨਾ ਕਿਰਪਾਨ ਤੇਰੀ। ਕਲਗੀਧਰ ਦੇ ਲਾਡਲੇ ਸੂਰਵੀਰਾ, ਉਹ ਕਿੱਥੇ ਗਈ ਸੋਹਣੀ ਸ਼ਾਨ ਤੇਰੀ? ਅੱਜ ਦਿਸਦਾ ਨਹੀਂ ਉਹ ਨੂਰ ਤੇਰਾ, ਨਾ ਗਾਤਰਾ ਕਿਤੇ ਤੇ ਨਾ ਕਿਰਪਾਨ ਤੇਰੀ। ਤੇਰਾ ਨਾਮ ਸੁਣ ਕੇ ਜਿਹੜੇ ਕੰਬਦੇ ਸੀ, ਤੇਰਾ ਨਾਮ ਸੁਣ ਕੇ ਜਿਹੜੇ ਕੰਬਦੇ ਸੀ, ਹਾਸੇ ਉਹੀ ਪਏ ਅੱਜ ਉਡਾਨ ਤੇਰੀ। ਡਾਢਾ ਡਿੱਗਿਆ ਏ ਮੂੰਹ ਦੇ ਭਾਰ ਆ ਕੇ, ਹਾਲਤ ਹੁੰਦੀ ਨਹੀਂ ਅੱਜ ਬਿਆਨ ਤੇਰੀ। ਤੇਰਾ ਨਾਮ ਸੁਣ ਕੇ ਜਿਹੜੇ ਕੰਬਦੇ ਸੀ, ਹਾਸੇ ਉਹੀ ਪਏ ਅੱਜ ਉਡਾਨ ਤੇਰੀ। ਡਾਢਾ ਡਿੱਗਿਆ ਏ ਮੂੰਹ ਦੇ ਭਾਰ ਆ ਕੇ, ਹਾਲਤ ਹੁੰਦੀ ਨਹੀਂ ਅੱਜ ਬਿਆਨ ਤੇਰੀ। ਲੱਖਾਂ ਵਿੱਚ ਵੀ ਕੱਲਾ ਸੀ ਖੜ ਜਾਂਦਾ, ਲੱਖਾਂ ਵਿੱਚ ਵੀ ਕੱਲਾ ਸੀ ਖੜ ਜਾਂਦਾ, ਦੂਰੋਂ ਹੁੰਦੀ ਸੀ ਉਦੋਂ ਪਛਾਣ ਤੇਰੀ। ਕਲਗੀਧਰ ਦੇ ਲਾਡਲੇ ਸੂਰਵੀਰਾ, ਕਿੱਥੇ ਗਈ ਉਹ ਸੋਹਣੀ ਸ਼ਾਨ ਤੇਰੀ? ਕਲਗੀਧਰ ਦੇ ਲਾਡਲੇ ਸੂਰਵੀਰਾ, ਕਿੱਥੇ ਗਈ ਉਹ ਸੋਹਣੀ ਸ਼ਾਨ ਤੇਰੀ? ਤੇਰੇ ਲਈ ਸਨ ਪ੍ਰੀਤਮ ਨੇ ਲਾਲ ਵਾਰੇ, ਤੇਰੇ ਲਈ ਸਨ ਪ੍ਰੀਤਮ ਨੇ ਲਾਲ ਵਾਰੇ, ਮਾਤਾ ਪਿਤਾ ਵੀ ਨਾਲੇ ਕੁਰਬਾਨ ਕੀਤਾ। ਨੰਗੀ ਪੈਰੀ ਸੀ ਜੰਗਲਾਂ 'ਚ ਉਹ ਤੁਰਿਆ, ਇੱਟ ਰੱਖ ਕੇ ਸਿਰਹਾਣੇ ਗੁਜਰਾਨ ਕੀਤਾ। ਕੀ ਕੀ ਜ਼ੁਲਮ ਸਹੇ ਸਾਡੀ ਸ਼ਾਨ ਖਾਤਰ, ਕੀ ਕੀ ਜ਼ੁਲਮ ਸਹੇ ਸਾਡੀ ਸ਼ਾਨ ਖਾਤਰ, ਨਾ ਅੱਜ ਤੱਕ ਕਦੇ ਵਖਿਆਨ ਕੀਤਾ। ਅੱਜ ਕੇਸ ਕਤਲ ਕਰਾਉਣ ਵੇਲੇ ਰੂਹ ਹੁੰਦੀ ਨਹੀਂ ਸ਼ਰਮਸਾਰ ਤੇਰੀ। ਅੱਜ ਜਦੋਂ ਕੇਸ ਕਤਲ ਕਰਾਉਣ ਜਾਣਾ ਹੈ, ਉਦੋਂ ਰੂਹ ਹੁੰਦੀ ਨਹੀਂ ਸ਼ਰਮਸਾਰ ਤੇਰੀ। ਕਲਗੀਧਰ ਦੇ ਲਾਡਲੇ ਸੂਰਵੀਰਾ, ਓਏ ਕਿੱਥੇ ਗਈ ਸੋਹਣੀ ਸ਼ਾਨ ਤੇਰੀ? ਕਲਗੀਧਰ ਦੇ ਲਾਡਲੇ ਸੂਰਵੀਰਾ, ਕਿੱਥੇ ਗਈ ਉਹ ਸੋਹਣੀ ਸ਼ਾਨ ਤੇਰੀ? ਸਿੱਖੀ ਮਹਿਲ ਨੂੰ ਪੱਕਿਆਂ ਕਰਨ ਖਾਤਰ, ਸਿੱਖੀ ਮਹਿਲ ਨੂੰ ਪੱਕਿਆਂ ਕਰਨ ਖਾਤਰ, ਨੀਹਾਂ ਵਿੱਚ ਵੀ ਲਾਲ ਚਿਣਵਾਏ ਹੈ ਸਨ। ਸਿੱਖੀ ਮਹਿਲ ਨੂੰ ਪੱਕਿਆਂ ਕਰਨ ਖਾਤਰ, ਨੀਹਾਂ ਵਿੱਚ ਵੀ ਲਾਲ ਚਿਣਵਾਏ ਹੈ ਸਨ। ਸੋਹਣਾ ਪੰਥ ਇੱਕ ਸਾਜਿਆ ਖਾਲਸੇ ਦਾ, ਪੁੱਤ ਵਿੱਚ ਚਮਕੌਰ ਗਵਾਏ ਹੈ ਸਨ।
ਸੋਹਣਾ ਪੰਥ ਇੱਕ ਸਾਜਿਆ ਖਾਲਸੇ ਦਾ, ਸੋਹਣਾ ਪੰਥ ਇੱਕ ਸਾਜਿਆ ਖਾਲਸੇ ਦਾ, ਪੁੱਤ ਵਿੱਚ ਚਮਕੌਰ ਗਵਾਏ ਹੈ ਸਨ। ਹੁਕਮ ਪੰਥ ਦਾ ਮੰਨਿਆ ਸੀਸ ਉੱਤੇ, ਹੁਕਮ ਪੰਥ ਦਾ ਮੰਨਿਆ ਸੀਸ ਉੱਤੇ, ਚਰਨਾਂ ਵਿੱਚ ਵੀ ਛਾਲੇ ਪਵਾਏ ਹੈ ਸਨ। ਰਾਜ ਭਾਗ ਸਰਬੰਸ ਦੀ ਦੇ ਭੇਟਾ, ਸੀਸ ਤੇ ਲੱਖਾਂ ਦੁਖੜੇ ਉਠਾਏ ਹੈ ਸਨ। ਰਾਜ ਭਾਗ ਸਰਬੰਸ ਦੀ ਦੇ ਭੇਟਾ, ਸੀਸ ਤੇ ਲੱਖਾਂ ਦੁਖੜੇ ਉਠਾਏ ਹੈ ਸਨ। ਅੱਜ ਉਹਨਾਂ ਦੇ ਦੱਸੇ ਹੋਏ ਹੁਕਮਾਂ ਨੂੰ, ਅੱਜ ਉਹਨਾਂ ਦੇ ਦੱਸੇ ਹੋਏ ਹੁਕਮਾਂ ਨੂੰ ਤੁਸੀਂ ਬਿਲਕੁਲ ਹੀ ਅੱਜ ਭੁਲਾ ਦਿੱਤਾ। ਓਏ ਪੁੱਤ ਕਪੁੱਤ ਤੇ ਬਣ ਗਏ ਓ, ਨਾਮ ਪਿਤਾ ਦੇ ਨੂੰ ਧੱਬਾ ਲਵਾ ਦਿੱਤਾ। ਜਿਨ੍ਹਾਂ ਮੰਨਿਆ ਗੁਰੂ ਦੇ ਹੁਕਮਾਂ ਨੂੰ, ਜਿਨ੍ਹਾਂ ਮੰਨਿਆ ਗੁਰੂ ਦੇ ਹੁਕਮਾਂ ਨੂੰ, ਬੰਦ ਬੰਦ ਆਪਣਾ ਕਟਵਾ ਗਏ ਓ। ਜਿਨ੍ਹਾਂ ਮੰਨਿਆ ਗੁਰੂ ਦੇ ਹੁਕਮਾਂ ਨੂੰ, ਬੰਦ ਬੰਦ ਆਪਣਾ ਕਟਵਾ ਗਏ ਓ। ਵਿੱਚ ਸਿਦਕ ਦੇ ਰਹੇ ਅਡੋਲ ਪੱਕੇ, ਨਾਲ ਰੰਬੀਆਂ ਦੇ ਖੋਪਰ ਲੁਹਾ ਗਏ ਓ। ਵਿੱਚ ਸਿਦਕ ਦੇ ਰਹੇ ਅਡੋਲ ਪੱਕੇ, ਨਾਲ ਰੰਬੀਆਂ ਦੇ ਖੋਪਰ ਲੁਹਾ ਗਏ ਓ। ਉਹਨਾਂ ਈਨ ਨਾ ਮੰਨੀ ਜ਼ੁਲਮ ਅੱਗੇ, ਚਲਦੀਆਂ ਗੱਡੀਆਂ ਦੇ ਅੱਗੇ ਵੀ ਆ ਗਏ ਓ। ਉਹਨਾਂ ਨੇ ਈਨ ਨਹੀਂ ਮੰਨੀ ਸੀ ਜ਼ੁਲਮ ਅੱਗੇ, ਚਲਦੀਆਂ ਗੱਡੀਆਂ ਦੇ ਅੱਗੇ ਵੀ ਆ ਗਏ ਓ। ਕੇਸਾਂ ਦੀ ਕੀਮਤ ਦਿੱਤੀ ਜਾਨ ਦੇ ਨਾਲ, ਕੇਸਾਂ ਦੀ ਕੀਮਤ ਦਿੱਤੀ ਜਾਨ ਦੇ ਨਾਲ, ਉਬਲਦੀਆਂ ਦੇਗਾਂ ਦੇ ਵਿੱਚ ਸਮਾ ਗਏ ਓ। ਜਰਾ ਹੋਸ਼ ਕਰੋ ਤੇ ਕੁਝ ਸ਼ਰਮ ਕਰੋ, ਜਰਾ ਹੋਸ਼ ਕਰੋ ਤੇ ਕੁਝ ਸ਼ਰਮ ਕਰੋ, ਸ਼ਹੀਦਾਂ ਦੇ ਨਾਮ ਨੂੰ ਧੱਬਾ ਲਵਾਉਣ ਲੱਗੇ। ਜਰਾ ਹੋਸ਼ ਕਰੋ ਤੇ ਕੁਝ ਸ਼ਰਮ ਕਰੋ, ਸ਼ਹੀਦਾਂ ਦੇ ਨਾਮ ਨੂੰ ਧੱਬਾ ਲਵਾਉਣ ਲੱਗੇ। ਅੱਜ ਤੋਂ ਆਊਗੀ ਤੁਹਾਨੂੰ ਸ਼ਰਮ ਹਰਦਮ, ਅੱਜ ਤੋਂ ਆਊਗੀ ਤੁਹਾਨੂੰ ਸ਼ਰਮ ਹਰਦਮ, ਜਦੋਂ ਸ਼ੀਸ਼ੇ ਦੇ ਮੂਹਰੇ ਖਲੋਣ ਲੱਗੇ। ਅੱਜ ਤੋਂ ਆਊਗੀ ਤੁਹਾਨੂੰ ਸ਼ਰਮ ਹਰਦਮ, ਜਦੋਂ ਸ਼ੀਸ਼ੇ ਦੇ ਮੂਹਰੇ ਖਲੋਣ ਲੱਗੇ। ਲੱਖਾਂ ਕਰੋੜਾਂ ਵਿੱਚੋਂ ਵੀ ਨਹੀਂ ਲੱਭਦੀ ਮੇਰੇ ਵੀਰੋ, ਲੱਖਾਂ ਦੇ ਵਿੱਚੋਂ ਕਰੋੜਾਂ ਦੇ ਵਿੱਚੋਂ ਵੀ ਨਹੀਂ ਲੱਭਦੀ। ਉਹਨਾਂ ਬਖਸ਼ੀ ਸੀ ਸਾਨੂੰ ਪਛਾਣ ਜਿਹੜੀ, ਕਲਗੀਧਰ ਦੇ ਲਾਡਲੇ ਸੂਰਵੀਰਾ, ਕਿੱਥੇ ਗਈ ਉਹ ਸੋਹਣੀ ਸ਼ਾਨ ਤੇਰੀ। ਅੱਜ ਦਿਸਦਾ ਨਹੀਂ ਉਹ ਨੂਰ ਤੇਰਾ, ਅੱਜ ਦਿਸਦਾ ਨਹੀਂ ਉਹ ਨੂਰ ਤੇਰਾ, ਨਾ ਗਾਤਰਾ ਕਿਤੇ ਤੇ ਨਾ ਕਿਰਪਾਨ ਤੇਰੀ। ਕਲਗੀਧਰ ਦੇ ਲਾਡਲੇ ਸੂਰਵੀਰਾ, ਕਿੱਥੇ ਗਈ ਉਹ ਸੋਹਣੀ ਸ਼ਾਨ ਤੇਰੀ।
ਹੈਲੋ ਟਿਊਨਸ, ਜੋ ਕਿ ਆਪ ਆਪਣੇ ਮੋਬਾਈਲ ਤੇ ਲਗਾ ਕੇ ਇਹ ਸੰਦੇਸ਼ ਬੜੇ ਸੌਖੇ ਤਰੀਕੇ ਨਾਲ ਘਰ ਘਰ ਪਹੁੰਚਾ ਸਕਦੇ ਹੋ।
ਕਲਗੀਧਰ ਦੇ ਲਾਡਲੇ ਸੂਰਵੀਰਾ।
ਉਹ ਕਿੱਥੇ ਗਈ ਸੋਹਣੀ ਸ਼ਾਨ ਤੇਰੀ? ਤੇਰੇ ਲਈ ਸਨ ਪ੍ਰੀਤਮ ਨੇ ਲਾਲ ਵਾਰੇ, ਮਾਤਾ ਪਿਤਾ ਵੀ ਨਾਲੇ ਕੁਰਬਾਨ ਕੀਤਾ। ਨੰਗੀ ਪੈਰੀ ਸੀ ਜੰਗਲਾਂ 'ਚ ਉਹ ਤੁਰਿਆ, ਇੱਟ ਰੱਖ ਕੇ ਸਿਰਹਾਣੇ ਗੁਜਰਾਨ ਕੀਤਾ।